ਸਰ, ਇੱਧਰ ਦੇਖ ਕੇ ਜਰਾ ਯਾਰ, ਇਹ ਅੱਗੇ।
ਸਰ, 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 ਆਪਾਂ ਸਨੈਪ ਨਹੀਂ ਕਰਾਣੀ, ਤੁਸੀਂ ਸ਼ਰਧਾਂਜਲੀ ਦਿਓ। ਕੈਮਰੇ ਵੱਲ ਤਾਂ ਦੇਖੋ ਹੀ ਨਹੀਂ ਤੁਸੀਂ, ਕੈਮਰੇ ਵੱਲ ਨਾ ਦੇਖੋ, ਤੁਸੀਂ ਆਪਦਾ ਵਰਕ ਕਰੋ।
ਕਿਹੜੀ ਫਰੀਦਕੋਟ ਦੀ ਗੱਲ ਹੋਈ ਹੈ, ਕਿਹੜੀ ਮੋਗੇ ਦੀ ਗੱਲ ਹੋਈ ਹੈ, ਇਹ ਦੱਸੋ ਮੈਨੂੰ। ਕਿਹੜੇ ਮੰਤਰੀਆਂ ਨੂੰ ਅੱਜ ਤੱਕ ਮਿਲੇ ਨੇ? ਅੱਜ ਦਿਨ ਕਿੰਨੇ ਹੋ ਗਏ ਇਲੈਕਸ਼ਨ ਹੋਈ ਨੂੰ, ਤੁਸੀਂ ਇੱਕ ਵੀ ਉਹਨਾਂ ਨੂੰ ਕਿਸੇ ਮਿਨਿਸਟਰ ਨੂੰ ਮਿਲਦੇ ਦੇਖਿਆ ਵੀ ਭਾਈ ਮੈਂ ਮੋਗੇ ਦੀ ਆਹ ਗੱਲ ਕਰ ਰਿਹਾ, ਮੈਂ ਫਰੀਦਕੋਟ ਦੀ ਗੱਲ ਕਰ ਰਿਹਾ? ਇਸ ਕਰਕੇ ਲੋਕ ਜਦੀ ਇੱਕਦਮ ਸਮਝ ਜਾਂਦੇ ਨੇ। ਉਹ ਠੀਕ ਆ, ਉਸ ਵੇਲੇ ਕੀ ਸੈਂਟੀਮੈਂਟ ਹੁੰਦਾ, ਵੋਟਾਂ ਹੋ ਗਈਆਂ, ਪਰ ਕੀ ਅੱਜ ਇਹ ਲੋਕਾਂ ਨੂੰ ਪਤਾ ਨਹੀਂ ਲੱਗੂਗਾ ਵੀ ਉਹਨਾਂ ਨੂੰ ਸਹੁੰ ਚੱਕਣ ਲਈ ਵੀ ਅਲੱਗ ਆਉਣਾ ਪਊਗਾ? ਸਹੁੰ ਚੱਕ ਕੇ ਜਦੋਂ ਐਮਪੀ ਦੀ ਸਹੁੰ ਚੱਕਣਗੇ, ਸੰਵਿਧਾਨ ਮੁਤਾਬਕ ਸਹੁੰ ਉਹਨਾਂ ਨੂੰ ਇਜਾਜ਼ਤ ਮਿਲ ਜਾਏਗੀ, ਸਹੁੰ ਉਹ ਚੱਕਣਗੇ, ਆ ਸੈਸ਼ਨ ਤੋਂ ਬਾਅਦ ਚੱਕ ਲੈਣਗੇ, ਪਰ ਉਦੋਂ ਬਾਅਦ ਉਹਨਾਂ ਦਾ ਸਥਾਨ ਕਿੱਥੇ ਆ? ਉਹ ਉਹ ਜਗ੍ਹਾ ਕਿਹੜੀ ਆ? ਕੀ ਉੱਥੋਂ ਉਹ ਲੋਕਾਂ ਦੇ ਸਵਾਲ ਚੱਕ ਸਕਣਗੇ? ਜੇ ਕੋਈ, ਮੈਂ ਇੱਕ ਗੱਲ ਇੱਕ ਗੱਲ ਮੇਰੀ ਬੇਨਤੀ ਸੁਣੋ, ਮੈਂ ਕੇਂਦਰ ਦਾ ਇਸ ਵੇਲੇ ਮੰਤਰੀ ਬੈਠਾ, ਮਿਨਿਸਟਰ ਆ ਨਾ, ਮੈਂ ਕੀ ਮਿਨਿਸਟਰ ਹੋਣ ਨਾਤੇ ਕਾਨੂੰਨ ਤੋੜ ਸਕਦਾ? ਜੇ ਮੈਂ ਕਾਨੂੰਨ ਤੋੜੂੰਗਾ, ਚਾਹੇ ਉਹ ਮੁੱਖ ਮੰਤਰੀ ਆ, ਮੰਤਰੀ ਆ, ਉਹਦੀ ਜਗ੍ਹਾ ਜਿਹੜੀ ਜੇਲ੍ਹ 'ਚ ਆ, ਕਿਸੇ ਨੂੰ ਕੋਈ ਮਾਫੀ ਤਾਂ ਨਹੀਂ। ਜੇ ਕੋਈ ਐਮਪੀ ਵੀ ਤੁਸੀਂ ਬਣਾ ਦਿੰਦੇ ਹੋ, ਬਣਾਤਾ ਤੁਸੀਂ ਐਮਪੀ, ਉਹਨੂੰ ਕੋਈ ਇਹ ਥੋੜੀ ਆ ਵੀ ਇਜਾਜ਼ਤ ਮਿਲ ਜੂਗੀ ਵੀ ਅੱਜ ਉਹ ਆ ਕੇ ਬਾਹਰ ਜਾ ਕੇ ਜੋ ਮਰਜ਼ੀ ਕਰਦਾ ਫਿਰੇ। ਜੇ ਉਹ ਕਾਨੂੰਨ 'ਚ ਨਹੀਂ ਰਹੇਗਾ ਤਾਂ ਉਹਨੂੰ ਚਾਹੇ ਜੇਲ੍ਹ 'ਚ ਹੀ ਮਿਲਣਾ ਏ, ਚਾਹੇ ਕਿਸੇ ਨੂੰ ਐਮਐਲਏ ਬਣਾ ਲੈਣ, ਉਹ ਤਾਂ ਲੋਕਾਂ ਦਾ ਕੰਮ ਆ। ਪਰ ਜਿਹਨੇ ਕਾਨੂੰਨ ਦੇਸ਼ ਨੂੰ ਨਹੀਂ ਮੰਨਿਆ, ਦੇਸ਼ ਦੇ ਸੰਵਿਧਾਨ ਨੂੰ ਮੰਨਿਆ, ਉਹਨੂੰ ਐਮਐਲਏ ਬਣਾ ਲਓ, ਐਮਪੀ ਬਣਾ ਲਓ, ਮੰਤਰੀ ਬਣਾ ਲਓ, ਸੰਤਰੀ ਬਣਾ ਲਓ, ਉਹਦੀ ਜਗ੍ਹਾ ਜੇਲ੍ਹ ਆ। ਇਹ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ, ਇਹ ਹੱਥ ਜੋੜ ਕੇ, ਜਿਹੜਾ ਵੀ ਕੋਈ ਬਾਹਰ, ਜਿਹਨੂੰ ਮਰਜ਼ੀ ਚੁਣ ਲਓ, ਜਿਹੜਾ ਕੋਈ ਬਾਹਰ ਆ, ਉਹ ਤੁਹਾਡੇ ਕੰਮ ਕਰਾਊਗਾ, ਉਹ ਤੁਹਾਡੀ ਗੱਲ ਕਰੂਗਾ। ਤੇ ਹੁਣ ਤਾਂ ਬੀਜੇਪੀ ਦੀ ਸਰਕਾਰ ਬਣ ਗਈ, ਜਿਹੜੀਆਂ ਵੀ ਬਾਈ ਇਲੈਕਸ਼ਨ ਆਉਣਗੀਆਂ ਉਹ 'ਚ ਹਰ ਬੀਜੇਪੀ ਦੇ ਨੁਮਾਇੰਦੇ ਨੂੰ ਜਿਤਾਓ ਤੇ ਉਹ ਤੁਹਾਡੀ ਵਿਧਾਨ ਸਭਾ 'ਚ ਕਰੋੜਾਂ ਰੁਪਈਆ ਉੱਥੋਂ ਲੈ ਕੇ ਆਊਗਾ, ਸੈਂਟਰ ਦੀਆਂ ਸਕੀਮਾਂ ਲੈ ਕੇ ਆਊਗਾ। ਬਾਕੀ ਜਿਹੜੀ ਆਮ ਆਦਮੀ ਦੀ ਸਰਕਾਰ ਆ, ਉਹ ਤਾਂ ਅੱਜ ਉਹ ਜਨਾਬ ਕਹਿੰਦੇ ਮੈਂ ਹੁਣ ਮੁੱਖ ਮੰਤਰੀ ਜਿਹੜਾ ਘਰ ਆ ਜਲੰਧਰ ਲੈ ਗਿਆ। ਤੇ ਐ ਕਿੰਨਿਆਂ ਨੂੰ, ਕਿਹਨੂੰ ਕਿਹਨੂੰ ਬੇਵਕੂਫ ਬਣਾਉਂਦੇ ਫਿਰੋਂਗੇ ਵੀ ਹੁਣ ਅਸੀਂ ਢਾਈ ਸਾਲ ਜਲੰਧਰ ਹੀ ਰਹਿਣਾ? ਇਸ ਕਰਕੇ ਪਿਛਲੀ ਪਿੱਛੇ ਵੀ ਵਿਚਾਰ ਰੱਖਣ, ਕਿਤੇ ਪਿੱਛੇ ਕੋਠੀ ਨਾ ਖੋਈ ਜਾਵੇ ਚੰਡੀਗੜ੍ਹ ਵਾਲੀ, ਉਹਦਾ ਵੀ ਮਗਰ ਨਿਗਾਹ ਰੱਖਣ।
ਸਰ, ਨਸ਼ੇ ਦੇ ਮੁੱਦੇ ਨੂੰ ਲੈ ਕੇ ਸਰ।
ਇੱਕ ਮਿੰਟ, ਇਸ ਗੱਲ ਤੇ ਸਪਸ਼ਟ ਹੋ ਬਈ ਜੇ ਤੁਸੀਂ ਕਿਸੇ ਨੂੰ ਐਮਐਲਏ ਐਮਪੀ ਵੀ ਚੁਣ ਲਓਗੇ, ਜੇ ਉਹ ਕਾਨੂੰਨ, ਹੁਣ ਇੱਕ ਐਮਪੀ ਬੀਐਸਪੀ ਦੇ ਐਮਪੀ ਸੀ, ਮੈਂ ਨਾਂ ਨਹੀਂ, ਬੀਐਸਪੀ ਦੇ ਐਮਪੀ ਸੀ ਪਿਛਲੀ, ਸਤਾਰਵੀਂ ਲੋਕ ਸਭਾ 'ਚ ਉਹਨਾਂ ਦੇ ਉੱਤੇ ਰੇਪ ਦਾ ਕੇਸ ਸੀ, ਉਹ ਸਹੁੰ ਚੱਕਣ ਆ ਗਏ, ਪਰ ਲਗਾਤਾਰ ਕੇਸ ਉਹਨਾਂ ਤੇ ਪੰਜ ਸਾਲ ਚੱਲਦਾ ਰਿਹਾ ਤੇ ਉਹ ਇੱਕ ਦਿਨ ਵੀ, not even for a day, ਉਹ ਆ ਕੇ ਲੋਕ ਸਭਾ 'ਚ ਹਾਜ਼ਰੀ ਨਹੀਂ ਲਾ ਸਕੇ। ਕੋਰਟ ਨੇ ਅਲਾਉ ਨਹੀਂ ਕੀਤਾ, ਇਜਾਜ਼ਤ ਨਹੀਂ ਦਿੱਤੀ ਕੋਰਟ ਨੇ। ਫਿਰ ਕੀ ਲੋਕਾਂ ਦਾ ਨੁਕਸਾਨ ਹੋਇਆ? ਉਹਦਾ ਤਾਂ ਨਹੀਂ ਹੋਇਆ। ਉਹਨੂੰ ਤਾਂ ਸਹੁੰ ਚੱਕ ਲਈ ਉਹਨੇ, ਉਹਨੂੰ ਤਨਖਾਹ ਵੀ ਜਾਣ ਲੱਗ ਗਈ ਹੈ ਜੀ, ਉਹਨੂੰ ਸਾਰੇ ਫਾਇਦੇ ਭੱਤੇ ਵੀ ਜਾਣ ਲੱਗ ਗਏ, ਹੋਰ ਵੀ ਸਭ ਕੁਝ ਹੋ ਗਿਆ। ਤੇ ਪਰ ਉਹ ਤੁਹਾਡੇ ਲਈ ਕੀ ਕਰੂਗਾ? ਇਸੇ ਤਰੀਕੇ ਨਾਲ ਮੈਂ ਅੰਮ੍ਰਿਤਪਾਲ ਦੀ ਗੱਲ ਕਰਦਾ ਬਈ ਉਹ ਜੇ ਤਾਂ ਭਾਈ ਦੇਸ਼ ਨੂੰ ਦੇ ਕਾਨੂੰਨ ਨੂੰ ਮੰਨੂਗਾ, ਸੰਵਿਧਾਨ ਨੂੰ ਮੰਨੂਗਾ, ਉਹਦੇ ਲਈ ਜਗ੍ਹਾ ਬਾਹਰ ਵੀ ਆ, ਪਾਰਲੀਮੈਂਟ 'ਚ ਵੀ ਆ। ਜੇ ਉਹ ਕਹੂਗਾ ਵੀ ਮੈਂ ਤਾਂ ਭਾਈ ਗੱਲ ਦੇਸ਼ ਦੀ ਨਹੀਂ ਕਰਨੀ, ਦੇਸ਼ ਨੂੰ ਉਜਾੜਨ ਦੀ ਕਰਨੀ ਹੈ, ਫਿਰ ਤਾਂ ਉਹ ਡਿਬਰੂਗੜ੍ਹ ਤੋਂ ਅੱਗੇ ਵੀ ਕਿਸੇ ਹੋਰ ਗੜ੍ਹ 'ਚ ਜਾ ਸਕਦਾ।
ਬੰਦੀ ਸਿੰਘਾਂ ਦੀ ਰਿਹਾਈ ਬਾਰੇ ਔਰ ਰਾਜੋਆਣਾ ਦੀ ਰਿਹਾਈ ਬਾਰੇ ਕੀ ਕਹੋਗੇ?
ਮੈਂ ਸਿਰਫ ਇਹ ਗੱਲ ਕਹੀ ਬਾਰ-ਬਾਰ, ਆਪਾਂ ਜਿਹੜੀ ਗੱਲ ਕਰ ਲਈ ਉਹ ਤਾਂ ਉੱਥੇ ਹੀ ਉਹੀ ਉਹੀ ਅੱਜ ਵੀ ਉਹੀ ਸਟੈਂਡ।
ਸਰ, ਨਸ਼ਿਆਂ ਨੂੰ ਲੈ ਕੇ ਪਿਛਲੇ ਚੌਵੀ ਘੰਟਿਆਂ 'ਚ ਤਿੰਨ ਮੌਤਾਂ ਹੋਈਆਂ। ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਹੈ, ਉਹਦੀ ਵੀ ਡੈਥ ਹੋਈ ਹੈ ਸਰ ਨਸ਼ੇ ਨੂੰ ਲੈ ਕੇ ਪਿਛਲੇ ਚੌਵੀ ਘੰਟਿਆਂ 'ਚ।
ਦੇਖੋ ਬਈ, ਬਹੁਤ ਲੋਕਾਂ ਨੇ ਚਾਅ ਨਾਲ ਬਣਾਈ ਸੀ, ਪਰ ਮੈਂ ਤੁਹਾਨੂੰ ਦੱਸ ਦਿੰਦਾ, ਸੈਂਟਰ ਸਰਕਾਰ ਵੱਲੋਂ ਕੁਝ ਮਹੀਨਿਆਂ 'ਚ ਸਾਡੇ ਨਰਿੰਦਰ ਮੋਦੀ ਜੀ, ਜਿਵੇਂ ਤੁਹਾਨੂੰ ਕਿ ਪੰਜਾਬ ਨੂੰ ਬਹੁਤ ਪਿਆਰ ਕਰਦੇ ਆ, ਹੋਮ ਮਿਨਿਸਟਰੀ ਵੱਲੋਂ, ਉਹਨਾਂ ਦੇ ਮਹਿਕਮੇ ਵੱਲੋਂ ਇੱਕ ਦਫ਼ਤਰ ਅੰਮ੍ਰਿਤਸਰ ਸਾਹਿਬ 'ਚ ਸਤਾਰਾਂ ਕਰਨੇ ਆ, ਸੋਲਾਂ ਹੋਰ ਖੁੱਲ੍ਹਣੇ ਆ, ਹਰ ਜ਼ਿਲ੍ਹੇ ਹੈੱਡਕੁਆਟਰ ਤੇ ਖੁੱਲ੍ਹਣਾ ਹੈ। ਤੇ ਉਹ ਇਸੇ ਲਈ ਖੋਲ੍ਹ ਰਹੇ ਆ ਵੀ ਇਹ ਸਾਰਿਆਂ ਨੂੰ, ਚਾਹੇ ਉਹ 'ਚ ਕੋਈ ਪੋਲੀਟੀਕਲ ਲੀਡਰ ਰਲਿਆ ਹੋਇਆ, ਚਾਹੇ ਕੋਈ ਪਾਰਟੀ ਦਾ ਆਗੂ ਰਲਿਆ, ਚਾਹੇ ਉਹ 'ਚ ਕੋਈ ਆਫੀਸਰ ਰਲਿਆ ਏ, ਚਾਹੇ ਕੋਈ ਵੀ ਆ, ਜਿੱਦਣ ਉਹ ਛੇਤੀ ਤੋਂ ਛੇਤੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇੱਕ ਦਫ਼ਤਰ ਸੈਟਅਪ ਕਰਨਾ, ਉਹਦੇ ਅੰਦਰ ਕਰਮਚਾਰੀ ਲਿਆਉਣੇ ਵੱਡਾ ਕੰਮ ਹੁੰਦਾ, ਪਰ ਅਸੀਂ ਬਹੁਤ ਛੇਤੀ ਆ ਜਿਹੜੇ ਉਹ ਸੋਲਾਂ ਦਫ਼ਤਰ ਹੋਰ ਪੰਜਾਬ 'ਚ ਖੋਲ੍ਹਾਂਗੇ। ਤੇ ਪਰ ਹਾਂ, ਓਨਾ ਚਿਰ ਜਿਹੜਾ ਹੈ ਉਹ ਬਿਲਕੁਲ ਇੱਕ ਗੱਲ ਇਹ ਹੋ ਗਈ ਵੀ ਜਿਹੜੀ ਅਟੈਕ ਜਿਹੜਾ ਮੁੱਖ ਮੰਤਰੀ ਨੇ ਖੁਦ ਕਰਤਾ, ਦਸ ਹਜ਼ਾਰ ਬੰਦਿਆਂ ਤੇ ਇਲਜ਼ਾਮ ਲਾਤਾ ਵੀ ਇਹ ਨਸ਼ਾ ਵਿਕਾਉਂਦੇ ਨੇ, ਉਹਦਾ ਸਭ ਤੋਂ ਵੱਡਾ ਕਾਰਨ ਉਹ ਹੋ ਰਿਹਾ, ਉਹ ਜਿਹੜਾ ਕੰਮ ਕਰਦੇ ਸੀ ਉਹ ਵੀ ਕੰਮ ਛੱਡ ਕੇ ਬਹਿ ਗਏ। ਇਸੇ ਕਰਕੇ ਨਸ਼ਾ ਉਦੋਂ ਬਾਅਦ ਵਧਿਆ ਏ। ਅਫਸਰਾਂ ਅਫਸਰਾਂ ਨੂੰ ਕੈਮਰੇ ਵਾਲੇ ਬੁਲਾ ਕੇ, ਮੀਡੀਆ ਵਾਲੇ ਬੁਲਾ ਕੇ ਛਾਪੇ ਮਾਰਨੇ, ਉਹ ਤੁਹਾਡੇ ਤੁਹਾਨੂੰ ਲੱਗਦਾ ਵੀ ਜੇ ਕੋਈ ਇੱਕ ਅਫਸਰ ਸੌ ਸੌ ਨਾਲ ਛੋਟੇ ਮੁਲਾਜ਼ਮ ਲੈ ਕੇ ਜਾ ਰਿਹਾ ਤੇ ਉਹਨੂੰ ਨਸ਼ਾ ਫੜਿਆ ਜਾਊ, ਕਿਤੋਂ ਲੱਭ ਜੂ? ਉਹ ਤਾਂ ਕਿਤੋਂ ਨਾ ਕਿਤੋਂ ਰਿਕਵਰੀ ਪਹਿਲਾਂ ਹੁੰਦੀ ਆ, ਉਹ ਦਿਖਾ ਕੇ ਦਿਖਾ ਲੈਂਦੇ ਆ। ਜੇ ਇੱਕ ਡੀਆਈਜੀ ਆਇਆ, ਉਹਦੇ ਨਾਲ ਐਸਐਸਪੀ ਹੋਊ, ਐਸਐਸਪੀ ਨਾਲ ਐਸਪੀ ਹੋਣਗੇ, ਐਸਪੀ ਨਾਲ ਡੀਐਸਪੀ ਹੋਣਗੇ, ਡੀਐਸਪੀ ਨਾਲ ਐਸਐਚਓ ਹੋਣਗੇ, ਐਸਐਚਓ ਨਾਲ ਸਬ ਇੰਸਪੈਕਟਰ ਏਐਸਆਈ ਹੋਣਗੇ, ਸੌ ਦੋ ਸੌ ਤਾਂ ਉਹਨਾਂ ਦਾ ਗਨਮੈਨ ਹੀ ਹੋ ਗਿਆ ਨਾਲ, ਤੇ ਉਹ ਇਹਨਾਂ ਲਈ ਉਹ ਹੱਥ ਜੋੜੀ ਬੈਠੇ ਹੋਣਗੇ ਵੀ ਆ ਜਾਓ ਸਾਨੂੰ ਫੜ ਲਓ। ਇਸ ਕਰਕੇ ਇਹ ਬਿਲਕੁਲ ਇਹ ਬਿਲਕੁਲ ਇੱਕ ਲੋਕਾਂ ਨੂੰ ਘੱਟਾ ਲੋਕਾਂ ਦੇ ਪਾਉਣਾ ਵੀ ਦੇਖੋ ਜੀ ਕਿੱਡੀਆਂ ਕਿੱਡੀਆਂ ਰੇਡਾਂ ਚੱਲ ਰਹੀਆਂ, ਮੀਡੀਆ ਵਾਲੇ ਨਾਲ ਲਿਆ ਕੇ ਉਹ ਅਫਸਰ ਸਟੇਟਮੈਂਟ ਦੇ ਦਿੰਦੇ ਆ।
ਤੇ ਇਸ ਕਰਕੇ ਬਿਲਕੁਲ ਕੰਮ ਆ ਜਿਹੜਾ ਉਹ ਬੇੜਾ ਬਹਿ ਗਿਆ ਏ। ਲੋਕ ਜਿਹੜੇ ਆ ਮੂੰਹ ਨਹੀਂ ਲਾ ਰਹੇ। ਕਿਉਂ? ਜੇ ਜੇ ਮਾੜਾ ਮੋਟਾ ਪੰਜਾਬ ਨੇ ਕੰਮ ਕੀਤਾ ਹੁੰਦਾ, ਅੱਜ ਮੁੱਖ ਮੰਤਰੀ ਨੂੰ ਇੱਕ ਸੀਟ, ਮੁੱਖ ਮੰਤਰੀ ਤਾਂ ਬਾਈ ਇਲੈਕਸ਼ਨ 'ਚ ਜਾਂਦਾ ਹੀ ਨਹੀਂ ਹੁੰਦਾ। ਅੱਜ ਮੁੱਖ ਮੰਤਰੀ ਸਰੀਨ ਸਾਹਿਬ ਉੱਥੋਂ ਆਏ ਆ, ਅੱਜ ਮੁੱਖ ਮੰਤਰੀ ਗਲੀ ਗਲੀ ਇਹ ਪਰਿਵਾਰ ਦੀ ਗੱਲ ਕਰਦੇ ਸੀ ਵੀ ਪਰਿਵਾਰ ਦਾ ਕੋਈ ਕੰਮ ਨਹੀਂ ਪੋਲਿਟਿਕਸ। ਅੱਜ ਵਾਈਫ ਗਲੀ ਗਲੀ ਫਿਰ ਰਹੇ ਨੇ, ਅੱਜ ਉਹਨਾਂ ਦੀ ਭੈਣ ਗਲੀ ਗਲੀ ਫਿਰ ਰਹੇ ਨੇ, ਬਾਕੀ ਹੁਣ ਆਪਾਂ ਜਾਣਦੇ ਨਹੀਂ ਹੋਰ ਪਰਿਵਾਰ ਦੇ ਜੀ ਕਿੰਨੇ ਫਿਰ ਰਹੇ ਆ। ਤੇ ਇਹ ਤਾਂ ਹਾਲਾਤ ਬਣੀ ਪਈ ਆ। ਜੇ ਕੁਝ ਕੀਤਾ ਹੁੰਦਾ ਮੁੱਖ ਮੰਤਰੀ ਨੂੰ ਸ਼ਿਫਟ ਕਰਨਾ ਪੈਂਦਾ ਯਾਰ, ਉਹ ਤਾਂ ਲੋਕ ਵਿਸ਼ਵਾਸ ਕਰਦੇ ਆ ਗੱਲ ਤੇ। ਅੱਜ ਗਲੀ ਗਲੀ ਸਾਰੇ ਪਰਿਵਾਰ ਨੂੰ ਫਿਰਨਾ ਪੈ ਰਿਹਾ। ਇਹ ਤੁਸੀਂ ਦੇਖੋ, ਬਿਲਕੁਲ ਆਮ ਆਦਮੀ ਸਰਕਾਰ ਦਾ ਜਿਹੜਾ ਏ ਉਹ ਲੋਕਾਂ ਦੇ ਮੂਹਰੇ ਚਿਹਰਾ ਨੰਗਾ ਹੋ ਚੁੱਕਿਆ। ਕੋਈ ਵੀ ਉਹਨਾਂ ਦਾ ਵਿਸ਼ਵਾਸ ਉਹ ਬਿਲਕੁਲ ਗਵਾ ਚੁੱਕੇ। ਉਹ ਤਾਂ ਹੁਣ ਠੀਕ ਆ, ਟਨਿਓਰ ਆ, ਜਿੰਨਾ ਚਿਰ ਰਹੂਗੀ ਰਹੂਗੀ। ਜੇ ਆਪਸ ਵਿੱਚ ਲੜ ਲਏ, ਜੋ ਮੇਰੇ ਕੋਲ ਖਬਰ ਆ, ਉਹ ਬਹੁਤ ਛੇਤੀ ਉਹਨਾਂ ਦੇ ਸਪੀਕਰ ਸਾਹਿਬ ਨੇ ਜਿਹੜੇ, ਉਹਨਾਂ ਨੂੰ ਪੁੱਛ ਲਿਓ।
ਤੁਹਾਡੇ ਹਲਕੇ ਦੇ
ਸਰ
ਹਾਂਜੀ, ਅਗਵਾਂਢ
ਗੁਆਂਢ ਦੇ ਹੀ ਨੇ।
ਸਰ ਦੋ ਸਰ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਚੋਣਾਂ 'ਚ ਇੱਕ ਵਾਅਦੇ ਕੀਤੇ ਗਏ ਜਲੰਧਰ ਜਾ ਕੇ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਨੇ, ਜੇ ਯੂਨੀਵਰਸਿਟੀ ਬਣੂਗੀ, ਸਪੋਰਟਸ ਯੂਨੀਵਰਸਿਟੀ, ਤੇ ਨਾਲ ਦੀ ਨਾਲ ਪੀਜੀਆਈ ਆਊਗਾ।
ਦੇ ਹੀ ਨੇ।
ਹੁਣ ਤੱਕ ਜਿਹੜੇ ਜਿਮਨੀ ਚੋਣ ਆ ਰਹੀ ਹੈ, ਹਜੇ ਤੱਕ ਕੋਈ ਮਤਲਬ।
ਦੇਖੋ ਬਾਈ, ਦੇਖੋ ਬਾਈ, ਸਿੱਧੀ ਗੱਲ ਇੱਕ ਆ, ਆ ਅਸੀਂ ਬੈਠੇ ਆ। ਮੈਂ ਪਹਿਲੇ ਦਿਨ ਤੋਂ, ਜਿੱਦਣ ਤੋਂ ਦੁਬਾਰਾ ਮੋਦੀ ਸਾਹਿਬ ਦੀ ਤੀਜੀ ਵਾਰ ਦੀ ਸਰਕਾਰ ਬਣ ਗਈ, ਮੈਂ ਉਦਣ ਤੋਂ ਬੇਨਤੀ ਕਰ ਰਿਹਾ ਵੀ ਪਹਿਲਾਂ ਤਾਂ ਇਹ ਦੱਸ ਦਿਓ ਵੀ ਤੁਹਾਡੇ ਮੰਤਰੀ ਕਦ ਮਿਲੇ ਨੇ ਕਿਸੇ ਕੈਬਨਿਟ ਮੰਤਰੀ ਨੂੰ, ਤੁਹਾਡੇ ਸੈਕਟਰੀ ਕਦ ਕਿਸੇ ਸੈਕਟਰੀ ਨੂੰ ਮਿਲੇ ਆ। ਹੁਣ ਉਦਣ ਦਾ ਮੈਂ ਕਹੀ ਜਾਂਦਾ ਵੀ ਭਾਈ ਤੁਹਾਡੇ ਮੰਤਰੀ ਆ ਕੇ ਸਾਡੇ ਮਿਨਿਸਟਰਾਂ ਨੂੰ ਮਿਲਣ, ਆ ਕੇ ਸੈਂਟਰ ਦਿਆਂ ਨੂੰ ਆਪਣੇ ਪ੍ਰੋਜੈਕਟ ਦੇਣ। ਹੈਲਥ ਮਿਨਿਸਟਰ ਨੱਡਾ ਸਾਹਿਬ ਨੇ ਉਹਨਾਂ ਨਾਲ ਗੱਲ ਕਰੇ ਮੁੱਖ ਮੰਤਰੀ। ਪਰ ਅੱਜ ਤੱਕ ਕਿਸੇ ਵੀ ਮੰਤਰੀ ਨੇ, ਜਿੱਦਣ ਦੀ ਤੀਜੀ ਸਰਕਾਰ ਬਣੀ ਆ, ਉਹਨੇ ਮੁੱਖ ਮੰਤਰੀ ਨੇ ਕਿਸੇ ਮੰਤਰੀ ਨੇ ਕਿਸੇ ਨਾਲ ਤਾਲਮੇਲ ਨਹੀਂ ਕੀਤਾ। ਚਾਹੇ ਤੁਸੀਂ ਕੋਈ ਫੋਟੋ ਦੇਖ ਲਓ, ਚਾਹੇ ਕੋਈ ਮੈਮੋਰੈਂਡਮ ਦੇਖ ਲਓ, ਉਹ ਝੂਠਾ ਸੱਚਾ ਉਹੀ ਤਾਂ ਦੇ ਦਿਓ। ਇਹ ਤਾਂ ਉਹ ਵੀ ਨਹੀਂ ਦੇਣ ਨੂੰ ਤਿਆਰ। ਇਹਦਾ ਮਤਲਬ ਇਹ ਚਾਹੁੰਦੇ ਆ ਲੋਕਾਂ ਦਾ ਕੋਈ ਭਲਾ ਸੈਂਟਰ ਸਰਕਾਰ ਕਰ ਨਾ ਸਕੇ। ਚੰਡੀਗੜ੍ਹ ਤਾਂ ਮਨੀਸ਼ ਤਿਵਾੜੀ ਇਕੱਠੇ ਰਲੇ ਆ, ਦਿੱਲੀ 'ਚ ਇਕੱਠੇ ਲੜੇ ਆ। ਤੁਸੀਂ ਇਹਨਾਂ ਨੂੰ ਇਹਨਾਂ ਨੂੰ ਨੰਗੇ ਕਰੋ। ਇਹ ਜਿੱਦਣ ਇਲੈਕਸ਼ਨ ਹੁੰਦੀ ਆ ਸਭ ਇਕੱਠੇ, ਉਦੋਂ ਬਾਅਦ ਅੰਦਰੋਂ ਰਾਤ ਨੂੰ ਸਭ ਪੱਗਾਂ ਲਾਹ ਕੇ ਮਿਲਦੇ ਆ, ਜਿਹੜਾ ਕੋਈ ਨਹੀਂ ਉਹ ਟੋਪੀਆਂ ਪਾ ਕੇ ਮਿਲਦੇ ਆ। ਇਹ ਇਕੱਠੇ ਨੇ। ਇਸ ਗਲਤਫਹਿਮੀ 'ਚ ਬਿਲਕੁਲ ਲੋਕਾਂ ਨੂੰ ਨਹੀਂ ਮੈਂ ਤੁਹਾਡੇ ਮੂਹਰੇ ਰਹਿਣਾ ਚਾਹੀਦਾ। ਕਾਂਗਰਸ ਪਾਰਟੀ ਅੱਜ ਵੀ ਅੱਜ ਵੀ ਜਦੋਂ ਵੀ ਕੋਈ ਮੀਟਿੰਗ ਹੋ ਰਹੀ ਹੋਊਗੀ ਯੂ ਪੀ ਏ ਦੀ, ਜਿਹੜਾ ਉਹ ਤੋਂ ਬਾਅਦ ਇੰਡੀਆ ਅਲਾਇੰਸ ਬਣਿਆ, ਉਹਦੇ ਵਿੱਚ ਸਵੇਰੇ ਫੋਟੋ ਦੇਖਿਆ ਕਰੋ ਕੀ ਖੜਗੇ ਸਾਹਿਬ ਦੇ ਆਫਿਸ 'ਚ ਮੀਤ ਹੇਅਰ ਜੀ ਬੈਠੇ ਆ, ਨਾਲ ਸੰਦੀਪ ਪਾਠਕ ਬੈਠਾ ਏ। ਦਿੱਲੀ ਅੱਜ ਵੀ ਉੱਥੇ ਰੋਜ਼ ਮੀਟਿੰਗਾਂ ਇਕੱਠੀਆਂ ਕਰਦੇ ਆ। ਉਰੇ ਸਿਰਫ ਇਹ ਲੋਕਾਂ ਨੂੰ ਗੁੰਮਰਾਹ ਕਰਨ ਲਈ ਚੰਡੀਗੜ੍ਹ ਨਹੀਂ ਆਉਂਦਾ, ਫਲਾਨਾ ਨਹੀਂ ਆਉਂਦਾ, ਦੂਜੀ ਗੱਲ ਤੀਜੀ ਗੱਲ। ਇਹ ਬਿਲਕੁਲ ਰਲੇ ਹੋਏ ਆ, ਰਲ ਕੇ ਇਹਨਾਂ ਨੇ ਇਲੈਕਸ਼ਨ ਲੜੀ ਆ। ਜਿੱਥੇ ਇਹਨਾਂ ਦਾ ਕੈਂਡੀਡੇਟ ਜਿੱਤਣ ਵਾਲਾ ਸੀ ਉਹਨਾਂ ਨੇ ਉਹਨਾਂ ਨੇ ਉੱਥੇ ਮਦਦ ਕਰਤੀ, ਜਿੱਥੇ ਕਾਂਗਰਸ ਦਾ ਜਿੱਤਣ ਵਾਲਾ ਸੀ ਉਹਨਾਂ ਨੇ ਉਹਨਾਂ ਦੀ ਮਦਦ ਕਰਤੀ। ਇਸ ਕਰਕੇ ਇਹ ਠੀਕ ਆ ਵੀ ਉਸ ਚੀਜ਼ ਨੂੰ ਲੋਕਾਂ ਨੂੰ ਸਮਝਣ ਨੂੰ ਟਾਈਮ ਲੱਗ ਗਿਆ, ਪਰ ਹੁਣ ਬਿਲਕੁਲ ਕਲੈਰਿਟੀ ਆ। ਇਸ ਵੇਲੇ ਵੀ ਰਲ ਕੇ ਲੜ ਰਹੇ ਆ ਵਿਧਾਨ ਸਭਾ। ਬਹੁਤ ਇੰਪੋਰਟੈਂਟ ਕਹੀਆਂ ਏ, ਉਹ ਤਿੰਨੋਂ ਹੀ ਗੱਲਾਂ ਹੋ ਰਹੀਆਂ। ਮੈਂ ਤਾਂ ਹੀ ਬੇਨਤੀ ਕੀਤੀ ਵੀ ਅਸੀਂ ਸਭ ਤੋਂ ਪਹਿਲਾਂ ਵਾਤਾਵਰਨ ਠੀਕ ਕਰਨ ਦੀ ਲੋੜ ਆ ਪੰਜਾਬ 'ਚ, ਕਿਉਂਕਿ ਜੇ ਇੰਡਸਟਰੀ ਦੀ ਗੱਲ ਕਰੀਏ, ਜੇ ਕੋਈ ਟਰੈਕ ਬੰਦ ਆ, ਕੋਈ ਸੜਕ ਬੰਦ ਆ, ਉਹ ਇੰਡਸਟਰੀ ਫੇਲ ਹੋਊਗੀ ਹੋਊਗੀ। ਜੇ ਕੋਈ ਕਾਰੋਬਾਰ ਆ, ਉਹ ਫੇਲ ਹੋਊਗਾ ਹੀ ਹੋਊਗਾ। ਇਸ ਕਰਕੇ ਮੈਂ ਬਾਰ-ਬਾਰ ਕਿਹਾ ਵੀ ਪੰਜਾਬ 'ਚ ਤੁਸੀਂ ਆਪ ਦੇ ਰੋਜ਼ ਦੇਖਦੇ ਹੋ ਵੀ ਕਿੰਨਾ ਕਰਜ਼ਾ ਲੈ ਕੇ ਸਰਕਾਰ ਚੱਲ ਰਹੀ ਹੈ। ਜੇ ਮੈਂ ਇਹੀ ਕਹਿਣਾ ਨਾ, ਅਸੀਂ ਤਾਂ ਰ- ਪਰਮਾਤਮਾ ਦੀ ਕਿਰਪਾ ਨਾਲ ਕਰਨਾ ਹੀ ਕਰਨਾ ਜੋ ਪੰਜਾਬ 'ਚ ਕਰਨਾ, ਡਾਇਰੈਕਟਲੀ ਜੋ ਕਰ ਸਕਦੇ ਹੋ ਕਰਾਂਗੇ ਕਰਾਂਗੇ। ਪਰ ਮੈਂ ਇਹੀ ਤਾਂ ਹੀ ਕਹਿ ਰਿਹਾ ਵੀ ਸੈਂਟਰ ਸਰਕਾਰ ਆ ਕੇ ਮੁੱਖ ਮੰਤਰੀ ਸਾਹਿਬ ਕੱਲੇ ਕੱਲੇ ਹਰ ਵਿਸ਼ੇ ਤੇ ਗੱਲ ਕਰਨ। ਮੋਦੀ ਸਾਹਿਬ, ਐਨਡੀਏ ਦੀ ਸਰਕਾਰ ਸਾਰਾ ਕੁਝ ਪੰਜਾਬ ਨੂੰ ਇੰਡਸਟਰੀ ਵੀ ਦੇਣਾ ਚਾਹੁੰਦੇ ਆ, ਕਿਸਾਨਾਂ ਨੂੰ ਜੋ ਕਰਨਾ, ਮਜ਼ਦੂਰਾਂ ਨੂੰ ਜੋ ਕਰਨਾ। ਪਰ ਸਿਰਫ ਮੈਂ ਤੁਹਾਡੇ ਰਾਹੀਂ ਇਹ ਕਹਿਣਾ ਵੀ ਆਹ ਇਲੈਕਸ਼ਨ ਦਸ ਨੂੰ ਖਤਮ ਹੋ ਜਾਊਗੀ, ਟਾਈਮ ਕੱਢਣ, ਸਿਰਫ ਇਹ ਨਾ ਦੇਖੀ ਜਾਣ ਕੇਜਰੀਵਾਲ ਜੇਲ੍ਹ 'ਚ ਆ ਤੇ ਮੈਂ ਕਿਵੇਂ ਜਾਵਾਂ। ਪੰਜਾਬ ਨੂੰ ਦਾਅ ਤੇ ਕੇਜਰੀਵਾਲ ਕਰਕੇ ਨਾ ਲਾਓ। ਉਹਨੇ ਤਾਂ ਪੁੱਠੇ ਕੰਮ ਕੀਤੇ, ਉਹਨੇ ਤਾਂ ਜੇਲ੍ਹ 'ਚ ਹੀ ਰਹਿਣਾ। ਪਰ ਇਹ ਇਸ ਕਰਕੇ ਨਹੀਂ ਜਾਂਦੇ ਵੀ ਸਾਨੂੰ ਕੇਜਰੀਵਾਲ ਸਾਡੇ ਜਿਹੜੇ ਆ ਉਹ ਮਿਨਿਸਟਰੀਆਂ ਖੋਲੂ, ਮੁੱਖ ਮੰਤਰੀਸ਼ਿਪ ਖੋਲੂਗਾ। ਪਰ ਪੰਜਾਬ ਨੂੰ ਕੇਜਰੀਵਾਲ ਕਰਕੇ ਦਾਅ ਤੇ ਨਾ ਲਾਓ। ਪ੍ਰਧਾਨ ਮੰਤਰੀ ਜੀ ਨੂੰ ਮਿਲੋ, ਬਾਕੀ ਮੰਤਰੀਆਂ ਨੂੰ ਮਿਲੋ, ਜੋ ਚਾਹੀਦਾ ਸੈਂਟਰ ਦੇਣ ਨੂੰ ਤਿਆਰ ਬੈਠੀ ਹੈ। ਬਿੱਟੂ, ਸਕੀਮਾਂ ਜਿਹੜੀਆਂ ਬਣੀਆਂ ਰੇਲਵੇ ਦੀਆਂ, ਬਾਕੀ ਸਟੇਟਾਂ ਸਾਰਾ ਸਾਥ ਦਿੰਦੀਆਂ। ਆਖਰ ਜੇ ਕਿਤੇ ਬਣਾਉਣਾ ਜ਼ਮੀਨ ਐਕਵਾਇਰ ਤਾਂ ਸਭ ਤੋਂ ਥੱਲੇ ਆ ਕੇ ਡੀਸੀ ਤੇ ਰਹਿ ਜਾਂਦੀ ਆ, ਉਹਦੇ ਵਿੱਚ ਇਹਨਾਂ ਦਾ ਕੋਈ ਰੋਲ ਨਹੀਂਗਾ। ਨਾ ਇਹ ਕੋਈ ਵੀ ਜ਼ਮੀਨ ਆ ਜਿਹੜੀ ਉਹ ਪੰਜਾਬ ਸਰਕਾਰ ਆ ਜਿਹੜੀ ਉਹਦੇ ਵਿੱਚ ਰੋਲ ਅਦਾ ਨਹੀਂ ਕਰਦੀ। ਸਰਕਾਰ ਤਾਂ ਬਣਾਉਣ ਨੂੰ ਤਿਆਰ ਬੈਠੀ ਆ, ਪਰ ਜਿਹੜੀਆਂ ਵੀ ਇਹਨਾਂ ਨੇ ਚੀਜ਼ਾਂ ਕਹੀਆਂ, ਬ੍ਰਿਜ ਵਾਲੀ ਗੱਲ ਆ, ਜਿਹੜੀ ਪਲੇਠੀ ਵਾਲੀ ਗੱਲ ਆ, ਦੂਜੀ ਸਾਰੀਆਂ ਚੀਜ਼ਾਂ ਏ ਜਿਹੜੀਆਂ ਉਹ ਅਸੀਂ ਮਹਿਕਮਾ ਉਹਦੇ ਵਿੱਚ ਚੰਗੀ ਤਰ੍ਹਾਂ ਉਹਨੂੰ ਰਿਵਿਊ ਵੀ ਕਰੂਗਾ ਤੇ ਬੜਾ ਹਾਂ ਪੱਕੀ ਅਸੀਂ ਮਹਿਕਮੇ ਨੂੰ ਕਵਾਂਗੇ ਵੀ ਇਹਦੇ ਵਿੱਚ ਪੋਜ਼ਿਟਿਵ ਵੇ ਨਾਲ ਇਹਦਾ ਦੇਖਿਆ ਜਾਵੇ।
ਸਰ, ਤੁਹਾਡਾ ਕੀ ਵਿਜ਼ਨ ਹੈ? ਸਰ, ਦੋ ਅਹਿਮ ਮੰਤਰਾਲੇ ਆ ਤੁਹਾਡੇ ਕੋਲ,
ਪੰਜਾਬ ਮੇਲ ਤੇ ਡਬਲ ਲਾਈਨ ਦਾ ਜੀ।
ਹਾਂਜੀ,
ਤੁਹਾਡੇ ਕੋਲ ਦੋ ਅਹਿਮ ਮੰਤਰਾਲੇ ਹੈ, ਕੀ ਵਿਜ਼ਨ ਕੀ ਹੈ ਤੁਹਾਡਾ ਜੀ?
ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਵੀ ਮੋਦੀ ਸਾਹਿਬ ਨੇ ਬਹੁਤ ਰੇਲਵੇ ਤਾਂ ਪੰਜਾਬ ਨੂੰ ਮਿਲਿਆ ਹੀ ਮਸਾਂ ਇਹ ਪਹਿਲਾਂ ਬਾਂਸਲ ਜੀ, ਪਰ ਉਹ ਉੱਥੇ ਚੰਡੀਗੜ੍ਹ ਦੇ ਸੀਗੇ। ਉਹਦੇ ਵਿੱਚ ਸਾਡੇ ਬੜੇ ਤੀਹ ਤੋਂ ਉੱਤੇ ਸਟੇਸ਼ਨ ਬਣ ਰਹੇ ਆ, ਉਹਦੇ ਵਿੱਚ ਮੋਗਾ ਵੀ ਹੈ। ਤੇ ਉਹ ਸਟੇਸ਼ਨ ਆ ਜਿਹੜੇ ਉਹ ਅਪਗ੍ਰੇਡ ਹੋ ਹੋ ਰਹੇ ਆ, ਉਹਨਾਂ ਨੂੰ ਹੋਰ ਗਤੀ ਦਿੱਤੀ ਜਾਵੇ। ਜਿਹੜੇ ਸਾਡੇ ਡਬਲਿੰਗ ਆ ਉਹ ਹੋ ਰਹੀ ਆ, ਉਹ ਹੋਵੇ। ਸਾਰੇ ਅਸੀਂ ਇਲੈਕਟਰੀਫਾਈ ਕਰ ਰਹੇ ਹਾਂ, ਕਿਤੇ ਵੀ ਟ੍ਰੇਨਾਂ ਹੈ ਜਿਹੜੀਆਂ ਉਹ ਡੀਜ਼ਲ ਤੇ ਪੈਟਰੋਲ ਜਾਂ ਜਾਂ ਤੇਲ ਤੇ ਨਾ ਰਹਿਣ, ਉਹ ਸਾਰੀਆਂ ਬਿਜਲੀ ਤੇ ਚੱਲਣ। ਤੇ ਹੋਰ ਅਸੀਂ ਕੋਚਿਸ ਆ ਜਿਹੜੀਆਂ ਲੋਕਾਂ ਲਈ ਬਹੁਤ ਆਰਾਮਦਾਇਕ ਉਹ ਬਣਾ ਰਹੇ ਹਾਂ। ਫਰੇਟ ਕੋਰੀਡੋਰ ਆ ਜਿਹੜਾ ਉਹ ਬਣ ਕੇ ਲੁਧਿਆਣਿਓਂ ਤਿਆਰ ਹੋ ਗਿਆ, ਜਿਹੜਾ ਵੀ ਮਾਲ ਜਾਣਾ ਸਿੱਧਾ ਚਾਹੇ ਕਿਸੇ ਬੰਦਰਗਾਹ ਤੇ ਲੈ ਜਾਓ, ਉਹ ਫਰੇਟ ਕੋਰੀਡੋਰ ਜਿਹੜਾ ਲੁਧਿਆਣੇ ਸਾਹਨੇਵਾਲ ਬਣਿਆ ਹੋਇਆ, ਉਹਦਾ ਬਹੁਤ ਭਾਰੀ ਆ ਇਲੈਕਸ਼ਨਾਂ ਤੋਂ ਥੋੜ੍ਹਾ ਚਿਰ ਪਹਿਲਾਂ ਹੀ ਉਹ ਫਰੇਟ ਕੋਰੀਡੋਰ ਆ ਜਿਹੜਾ ਉਹ ਖੁੱਲ੍ਹਿਆ ਹੈ, ਉਹਦਾ ਬੜਾ ਵੱਡਾ ਫਾਇਦਾ ਹੋ ਰਿਹਾ। ਤੇ ਹੋਰ ਜਿੰਨੇ ਵੀ ਕੰਮ ਨੇ ਉਹ ਰੇਲਵੇ ਦੇ, ਕੁਦਰਤੀ ਗੱਲ ਆ, ਦੇਸ਼ ਦਾ ਤਾਂ ਹੁੰਦਾ, ਜਿਹੜੀ ਸਟੇਟ ਦਾ ਮਿਨਿਸਟਰ ਹੁੰਦਾ।